ਸ੍ਰੀ ਅਕਾਲ, ਗੁਰ ਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਧੰਨ ਗਰੀਬ ਨਵਾਜ, ਧੰਨ ਗਰੀਬ ਨਵਾਜ, ਧੰਨ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ, ਧੰਨ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ। ਹਜੂਰ ਗਰੀਬ ਨਵਾਜ ਹਰ ਵਕਤ ਹਾਜ਼ਰ ਨਾਜ਼ਰ ਤੇ ਮੰਜਾ ਸਾਹਿਬ ਤੋਂ ਹਰ ਵਕਤ ਰਹਿਤ ਤੇ ਨਾਮ ਦੇ ਬਚਨ, ਇਹੋ ਹੀ ਬਚਨ ਆ ਰਹੇ ਨੇ, ਨਾਮ ਜਪੋ, ਰਹਿਤ ਰੱਖੋ। ਇਸ ਤੋਂ ਇਲਾਵਾ ਕੋਈ ਹੋਰ ਬਚਨ ਨਹੀਂ, ਸਿਰਫ ਨਾਮ ਜਪੋ, ਰਹਿਤ ਰੱਖੋ। ਤੇ ਮਰਿਆਦਾ ਵਾਲੇ ਅਸਥਾਨ ਦੇ ਉੱਤੇ ਸੰਤ ਸੰਗਤਾਂ ਨੂੰ ਨਾਮਦਾਨ ਦੇਣ ਵਾਸਤੇ ਤੇ ਉਪਦੇਸ਼ ਕੀ ਕਰਦੇ ਨੇ? ਮਦ ਕੋ ਛੋੜੇ ਉੱਚ ਰਹਿਤ, ਚੀਤੇ ਪਾਛੇ ਅੰਬ, ਮਲ ਤਿਆਗੇ ਤੇ ਮਿਰਤਕਾ, ਕਰ ਪਦ ਪਾਣੀ ਕੰਜ। ਵੈਸ਼ਨੋ ਬ੍ਰਿਤੀ ਰੱਖਣੀ ਬੜੀ ਵੱਡੀ ਰਹਿਤ ਏ। ਮਦ ਕੋ ਛੋੜੇ ਉੱਚ ਰਹਿਤ। ਤੇ ਇਸ ਤੋਂ ਵੀ ਵੱਡਾ ਕੀ ਏ? ਹਜੂਰ ਗਰੀਬ ਨਵਾਜ ਫਰਮਾਉਂਦੇ ਨੇ, ਜੇ ਕੋਈ ਮਿਲਣਾ ਚਾਹੁੰਦਾ ਹੈ, ਪਹਿਲਾਂ ਜਲ ਵਰਤਣਾ ਹੀ ਮੰਨ ਲਵੇ, ਜਲ ਵਰਤਣਾ ਮੰਨ ਲਵੇ, ਉਸ ਨੂੰ ਵੀ ਦਰਸ਼ਨਾਂ ਦੀ ਇਜਾਜ਼ਤ ਏ। ਮਦ ਕੋ ਛੋੜੇ ਉੱਚ ਰਹਿਤ, ਚੀਤੇ ਪਾਛੇ ਅੰਬ, ਮਲ ਤਿਆਗੇ ਤੇ ਮਿਰਤਕਾ। ਜੰਗਲ ਜਾਣ ਤੋਂ ਬਾਅਦ ਮਿੱਟੀ ਦੀ ਵਰਤੋਂ ਤੇ ਕਰ ਪਦ ਪਾਣੀ ਕੰਜ, ਹੱਥਾਂ ਪੈਰਾਂ ਨੂੰ ਮਾਂਜਣਾ ਜਲ ਦੇ ਨਾਲ। ਰਹਿਤ, ਗੁਰਾਂ ਦੀ ਰਹਿਤ, ਗੁਰੂ ਜੀ ਆਪ ਮਹਾਰਾਜ ਸੱਚੇ ਪਾਤਸ਼ਾਹ ਫਰਮਾ ਰਹੇ ਨੇ ਤੇ ਬਚਨ ਕਰਦੇ ਨੇ, ਹਰ ਵਕਤ ਰਹਿਤ ਰੱਖੋ। ਤੇ ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖੋਂ ਮੈਂ ਚੂਕ, ਅੰਧੇ ਏਕ ਨਾ ਲਾਗਈ, ਜਿਉ ਬਾਂਸ ਬਜਾਈਏ ਫੂਕ। ਸਰਕਾਰਾਂ ਨੇ ਨਾ ਜਿਹੜੀਆਂ ਕਾਰਾਂ ਨੇ ਜਾਂ ਮੋਟਰਸਾਈਕਲ ਹੈ, ਇਹਨਾਂ ਨੂੰ ਚਲਾਉਣ ਵਾਸਤੇ ਨਿਯਮ ਬਣਾਏ ਨੇ। ਸਰਕਾਰ ਦਾ ਨਿਯਮ ਹੈ, ਕਾਰ ਦੇ ਵਿੱਚ ਬੈਲਟ ਲੱਗੀ ਹੈ, ਸਹਿਜਧਾਰੀ ਜਾਂ ਜਿਹੜੇ ਸਿਰ ਤੋਂ, ਉਹਨਾਂ ਵਾਸਤੇ ਹੈਲਮਟ ਹੈ, ਇਹ ਪਾਣਾ ਹੈ। ਤੇ ਪਾਉਣ ਨਾਲ ਕੀ ਹੋਏਗਾ? ਜੇ ਕੱਲ੍ਹ ਨੂੰ ਕੋਈ ਵਾਧਾ ਘਾਟਾ ਹੋ ਗਿਆ, ਇਹ ਤੁਹਾਡੀ ਸੇਫਟੀ ਹੈ, ਇਹਦੇ ਵਿੱਚ ਸਰਕਾਰ ਨੂੰ ਕੁਝ ਨਹੀਂ ਮਿਲਣਾ। ਜੇ ਸਿਰ ਤੇ ਹੈਲਮਟ ਪਿਆ ਹੋਏਗਾ ਜਾਂ ਕਾਰ 'ਚ ਸੀਟ ਬੈਲਟ ਲੱਗੀ ਹੋਏਗੀ, ਤੁਸੀਂ ਉਹ ਪਾਲਣਾ ਕਰਦੇ ਹੋ ਤੇ ਉਹਦੇ ਵਾਸਤੇ ਤੁਹਾਡਾ ਫਾਇਦਾ ਹੈ, ਸਰਕਾਰ ਦਾ ਕੋਈ ਫਾਇਦਾ ਨਹੀਂ, ਤੁਹਾਡੇ ਜਾਨ ਮਾਲ ਦੀ ਰਾਖੀ ਹੈ। ਇਸੇ ਤਰ੍ਹਾਂ ਗਰੀਬ ਨਵਾਜ ਜੀ ਨੇ ਸਾਨੂੰ ਕਮਰ ਕੱਸਾ ਬਖਸ਼ਿਆ।
ਕਮਰ ਕੱਸਾ ਇਸੇ ਵਾਸਤੇ ਬਖਸ਼ਿਆ ਕਿ ਇੱਥੇ ਵੀ ਤੇ ਦਰਗਾਹ ਦੇ ਵਿੱਚ ਵੀ ਤੁਹਾਡੀ ਰੱਖਿਆ ਹੋਏਗੀ। ਪਰ ਹੋ ਕੀ ਰਿਹਾ? ਜਿੱਥੇ ਨਾਕਾ ਲੱਗਾ ਹੋਏ ਨਾ, ਉੱਥੇ ਅਸੀਂ ਸੀਟ ਬੈਲਟ ਲਾਉਂਦੇ ਆਂ। ਸੀਟ ਬੈਲਟ ਕਿਉਂ ਲਾਉਂਦੇ ਆਂ? ਕਿ ਨਾਕਾ ਲੰਘ ਜੇ, ਉੱਥੇ ਖੜ੍ਹਾ ਸਿਪਾਹੀ ਸਾਨੂੰ ਵੇਖ ਕੇ ਸਾਡਾ ਚਲਾਨ ਨਾ ਕਰ ਦੇਵੇ। ਤੇ ਇੱਧਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਆਂ, ਕਿਤੇ ਵੀ ਆਉਂਦੇ ਆਂ, ਸਾਡੇ ਕੋਲ ਗੜਵੇ, ਸੇਲੇ, ਆਸਣ, ਇਹ ਸਾਰੇ ਪੂਰੇ ਹੁੰਦੇ ਨੇ। ਪਰ ਫੇਰ ਕਿੱਥੇ ਜਾਂਦੇ ਨੇ? ਅਸੀਂ ਇਹਨਾਂ ਤੋਂ ਬਗੈਰ ਹੀ ਦਰਸ਼ਨ ਦਿੰਦੇ। ਤੇ ਇਹਦਾ ਗੁਰੂ ਨੇ ਤੇ ਹੋਕਾ ਦੇ ਦਿੱਤਾ, ਗੁਰੂ ਨੇ ਨਿਯਮ ਬਣਾ ਦਿੱਤਾ ਕਿ ਇਹ ਸਭ ਕੁਝ ਰੱਖੋਗੇ, ਕੋਈ ਰਹਿਤ ਵਿੱਚ ਤਰੁੱਟੀ ਨਾ ਕਰੋਗੇ ਤੇ ਅਸੀਂ ਜ਼ਿੰਮੇਵਾਰ ਹਾਂ। ਪਰ ਜੇ ਅਸੀਂ ਰਹਿਤ ਮਰਯਾਦਾ 'ਚ ਕੋਈ ਢਿੱਲਾਂ ਕਰਾਂਗੇ ਨਾ, ਉਹਦੇ ਜ਼ਿੰਮੇਵਾਰ ਅਸੀਂ ਆਪ ਵਾਂ, ਗੁਰੂ ਨਹੀਂ। ਇਸੇ ਕਰਕੇ ਇਹ ਬਚਨ ਮਹਾਰਾਜ ਨੇ ਕੀਤਾ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖੋਂ ਮੈਂ ਚੂਕ, ਅੰਧੇ ਏਕ ਨਾ ਲਾਗਈ, ਜਿਉ ਬਾਂਸ ਬਜਾਈਏ ਫੂਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਪਿਆਰੀ ਸਾਧ ਸੰਗਤ ਜੀ, ਬੜੇ ਅਨਮੋਲ ਬਚਨ ਰਹਿਤ ਮਰਯਾਦਾ ਦੇ।
ਸਾਧ ਸੰਗਤ ਜੀ, ਜੋ ਭੇਟਾ ਹੈ ਨਾ, ਇਹ ਮਹਾਰਾਜ ਜੀ ਨੇ, ਸੰਗਤਾਂ ਨੇ ਸ਼ਬਦ ਭੇਟ ਕੀਤੀ ਏ, ਇਹ ਗੋਲਕ ਚ ਪਾ ਦਿਓ ਜੀ। ਬਖਸ਼।